ਅੱਗੇ ਸ਼ੂਗਰ ਹੁੰਦੀ 500 550, ਹੁਣ baba deep singh ਦੀ ਮਿਹਰ ਦੇ ਨਾਲ ਕੰਟਰੋਲ 'ਚ ਆ। ਹਾਂਜੀ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ, ਬਹੁਤ ਕੰਟਰੋਲ 'ਚ ਆ। ਬਾਬਾ ਜੀ ਨੇ ਬੜੀ ਕਿਰਪਾ ਕੀਤੀ ਆ। ਗੱਡੀ ਲਈ ਆ, ਪਹਿਲਾਂ ਛੋਟੀ ਗੱਡੀ, ਬਾਬਾ ਜੀ ਨੇ ਵੱਡੀ ਗੱਡੀ ਦਿੱਤੀ ਆ। ਆਪਾਂ ਕਹੇ ਚਲੋ ਬਾਬਾ ਜੀ ਵੱਡੀ ਗੱਡੀ ਦਊਗੇ ਤੇ ਸੇਵਾ ਦੇ ਐਤਵਾਰ chopahira sahib ਕੱਟਣ ਜਾਵਾਂਗੇ।
ਤੇ ਹਰ ਐਤਵਾਰ ਸੇਵਾ ਲਾਉਂਦੇ ਹੋ?
ਹਾਂਜੀ, ਐਤਵਾਰ chopahira sahib ਕੱਟਣ ਆਈਦਾ ਤੇ ਗੱਡੀ ਘਰ ਹੈਗੀ, ਨਾਲ ਲਾਈ ਦੀ ਸੇਵਾ ਹੋ ਜਾਂਦੀ, ਨਾਲੇ chopahira sahib ਕੱਟ ਲਈਦਾ ਜੀ।
ਅਸੀਂ ਦੇਖਿਆ ਗੱਡੀ ਨਵੀਂ ਆ, ਹਜੇ ਤਾਂ ਨੰਬਰ ਤੱਕ ਨਹੀਂ ਆਇਆ ਗੱਡੀ ਦਾ, ਤੇ ਸਿੱਧਾ ਸੇਵਾ 'ਚ ਲਾਤੀ ਲਿਆ ਕੇ।
ਹਾਂਜੀ, ਸਿੱਧੀ ਸੇਵਾ ਹੀ ਲਾਈ ਆ ਜੀ। ਛੋਟੀ ਗੱਡੀ ਸੀ ਪਹਿਲਾਂ, ਬਾਬਾ ਜੀ ਨੂੰ ਕਿਹਾ ਸੀ ਵੱਡੀ ਗੱਡੀ ਦਓਗੇ ਸੇਵਾ ਲਾਵਾਂਗੇ।
ਅੱਛਾ,
ਵੱਡੀ ਦਿੱਤੀ ਆ, ਸੇਵਾ ਤੇ ਲਾਤੀ ਆ।
ਉਹ ਦਾਤੇ ਦੀ ਇੰਨੀ ਮਿਹਰ ਆ, ਮੈਂ ਦੱਸ ਨਹੀਂ ਸਕਦਾ। ਐਵੇਂ ਨਹੀਂ ਇੰਨੀ ਦੁਨੀਆ ਆਂਦੀ ਇੱਥੇ। ਵੱਡੇ ਵੱਡੇ ਜਿਹੜੇ ਮੰਤਰੀ ਆ ਕੇ ਝੁਕਦੇ ਆ, ਪਰ ਲੋੜ ਹੈ ਕਿ ਸ਼ਰਧਾ ਨਾਲ ਜਿਹੜਾ ਆਵੇ, ਜਿਹੜਾ ਕਹੇ ਜੀ ਮੈਂ ਇੱਥੇ ਆ ਕੇ ਕੋਈ ਚਤਰਬਾਜੀ ਨਾਲ ਹਾਸਲ ਕਰ ਲਾਂ, ਚਤਰਬਾਜੀ ਨਾਲ ਕੁਛ ਨਹੀਂ ਹਾਸਲ ਹੋਣਾ। ਕਹਿੰਦੇ ਨਾ, ਜਿਸਕੇ ਸਿਰ ਉੱਪਰ ਤੁਮ ਸੁਆਮੀ ਸੋ ਦੁੱਖ ਐਸਾ ਪਾਵੇ, ਜਿਸਕੇ ਸਿਰ ਉੱਪਰ ਤੁਮ ਖਲੋਆ ਉਸਕਾ ਬਾਲ ਨਾ ਬਾਂਕਾ ਹੋਆ। ਇਹ ਗੱਲ ਬਿਲਕੁਲ ਸਹੀ ਹੈਗੀ ਜੇ। ਉਹ ਦਾਤਾ ਐਸਾ ਮੇਰੇ ਤੇ ਸਿਰ ਤੇ ਹੱਥ ਹੋਇਆ ਕਿ ਮੈਂ ਕਹਿੰਦਾ ਉਹ ਅਦਾਲਤ ਵਿੱਚ ਵੀ ਮੈਂ ਜਦੋਂ ਗਿਆ ਨਾ, ਤੇ ਮੇਰੀ ਛੋਟੀ ਜਿਹੀ ਉਸ ਟਾਈਮ ਤੇ ਉਮਰ ਸੀ 21 ਕੁ ਸਾਲ ਦੀ, ਤੇ ਮੈਂ ਉਹ ਆਪ ਹੀ ਸਾਈਂ ਮੇਰੇ ਮੂੰਹੋਂ ਜੋ ਹੁੰਦਾ ਸੀ ਨਾ, ਮੇਰੇ ਵਾਰੇ ਨਿਆਰੇ ਹੋਈ ਗਏ ਸੀ।
ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਧੰਨ ਧੰਨ baba deep singh ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਦੇ ਬਾਹਰ ਦੀਆਂ, ਜਿੱਥੇ ਕਿ ਸੰਗਤ chopahira sahib ਕੱਟਣ ਵਾਸਤੇ ਆਉਂਦੀ ਆ। ਤੁਸੀਂ ਦੇਖ ਸਕਦੇ ਹੋ ਵੀ ਫ੍ਰੀ ਸੇਵਾ ਜਿਹੜੀ ਕਿ ਲਾਈ ਗਈ ਆ ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਦੀ। ਤੁਸੀਂ ਦੇਖ ਸਕਦੇ ਹੋ ਵੀ ਨਵੀਂ ਗੱਡੀ ਆ, ਸਰਦਾਰ ਜੀ ਨੇ ਇਹ ਜਿਹੜੀ ਸੇਵਾ ਭਾਵਨਾ ਗੱਡੀ ਲਾਈ ਗਈ ਆ ਅਤੇ ਲੋਕ ਵੱਡੀ ਤਾਦਾਦ ਵਿੱਚ ਸੇਵਾ ਦਾ ਲਾਭ ਲੈਂਦੇ ਨੇ। ਗੱਲਬਾਤ ਕਰਾਂਗੇ ਭਾਈ ਸਾਹਿਬ ਦੇ ਨਾਲ। ਭਾਈ ਜੀ, ਵਾਹਿਗੁਰੂ ਜੀ ਖਾਲਸਾ ਸੀ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਨ ਚ ਵਿਚਾਰ ਕਿੱਦਾਂ ਆਇਆ ਵੀ ਨਵੀਂ ਗੱਡੀ ਸੇਵਾ ਤੇ ਲਾਤੀ ਹੈ baba deep singh ਦੇ ਗੁਰਦੁਆਰਾ ਸਾਹਿਬ ਦੇ?
ਇਹ ਤਾਂ ਬਾਬਾ ਜੀ ਨੇ ਵਿਚਾਰ ਲਿਆਂਦਾ ਜੀ।
ਹੂੰ
ਹਾਂਜੀ, ਗੱਡੀ ਲਈ ਆ, ਪਹਿਲਾਂ ਛੋਟੀ ਗੱਡੀ, ਬਾਬਾ ਜੀ ਨੇ ਵੱਡੀ ਗੱਡੀ ਦਿੱਤੀ ਆ।
ਹੂੰ
ਆਪਾਂ ਕਹੇ ਚਲੋ ਬਾਬਾ ਜੀ ਵੱਡੀ ਗੱਡੀ ਦਊਗੇ ਤੇ ਸੇਵਾ ਦੇ ਐਤਵਾਰ chopahira sahib ਕੱਟਣ ਜਾਵਾਂਗੇ।
ਤੇ ਹਰ ਐਤਵਾਰ ਸੇਵਾ ਲਾਉਂਦੇ ਹੋ?
ਹਾਂਜੀ, ਐਤਵਾਰ chopahira sahib ਕੱਟਣ ਆਈਦਾ ਤੇ ਗੱਡੀ ਘਰ ਹੈਗੀ, ਨਾਲ ਲਾਈ ਦੀ ਸੇਵਾ ਹੋ ਜਾਂਦੀ, ਨਾਲੇ chopahira sahib ਕੱਟ ਲਈਦਾ ਜੀ।
ਕਿੰਨਾ ਚਿਰ ਤੋਂ ਸੇਵਾ chopahira sahib ਕਰਦੇ ਆ ਰਹੇ ਹੋ?
ਇਹ 4 ਮਹੀਨੇ ਹੋ ਗਏ ਜੀ ਗੱਡੀ ਆਈ ਨੂੰ। ਹਾਂਜੀ, 4 ਮਹੀਨੇ ਹੋ ਗਏ ਗੱਡੀ ਆਈ ਨੂੰ, ਤੇ ਉਦੋਂ ਦੀ baba deep singh ਨੇ ਬੜੀ ਕਿਰਪਾ ਕੀਤੀ ਆ।
ਪਹਿਲੋਂ ਕੀ ਹਾਲਾਤ ਸੀ ਜਦੋਂ ਚੁਪਹਿਰਾ ਸਾਹਿਬ ਨਹੀਂ ਕਰਦੇ ਸੀ, ਹੁਣ ਕੀ ਹਾਲਾਤ ਨੇ ਜਦੋਂ ਚੁਪਹਿਰਾ ਸੇਵਾ ਕਰ ਰਹੇ ਹੋ?
ਹੁਣ ਬਹੁਤ ਵਧੀਆ ਹਾਲਾਤ ਆ। ਹੁਣ ਬਹੁਤ ਵਧੀਆ ਹਾਲਾਤ ਆ। ਅੱਗੇ ਸ਼ੂਗਰ ਹੁੰਦੀ 500 550, ਹੁਣ baba deep singh ਦੀ ਮਿਹਰ ਦੇ ਨਾਲ ਕੰਟਰੋਲ 'ਚ ਆ।
ਕੰਟਰੋਲ 'ਚ।
ਹਾਂਜੀ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ, ਬਹੁਤ ਕੰਟਰੋਲ 'ਚ ਆ। ਬਾਬਾ ਜੀ ਨੇ ਬੜੀ ਕਿਰਪਾ ਕੀਤੀ ਆ। ਹਾਂਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਸੇਵਾ ਕੀਤੀ ਜਾ ਰਹੀ ਹੈ। ਨਵੀਂ ਗੱਡੀ ਸਰਦਾਰ ਜੀ ਨੇ ਆਪਣੀ ਜਿਹੜੀ ਕਿ ਸੰਗਤਾਂ ਵਾਲੀ ਸੇਵਾ ਚਲਾ ਦਿੱਤੀ ਗਈ ਹੈ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ।
amritsar ਦੇ ਧੰਨ ਧੰਨ ਬਾਬਾ ਦੀਪ ਸਿੰਘ sahida sahib ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ। ਤੁਸੀਂ ਦੇਖ ਸਕਦੇ ਹੋ ਸਰਦਾਰ ਜੀ ਨੇ ਨਵੀਂ ਗੱਡੀ ਜਿਹੜੀ ਹਜੇ ਨੰਬਰ ਤੱਕ ਨਹੀਂ ਆਇਆ। ਤੁਸੀਂ ਦੇਖ ਸਕਦੇ ਹੋ ਗੱਡੀ ਦਾ, ਇਹ ਜਿਹੜੀ ਸੇਵਾ ਵਿੱਚ ਲਾ ਦਿੱਤੀ ਗਈ ਆ। ਸੰਗਤਾਂ ਜਿਹੜੀਆਂ ਇਹ chopahira sahib ਕੱਟ ਕੇ ਜਦੋਂ ਜਾਂਦੀਆਂ ਨੇ, ਉਹਨਾਂ ਨੂੰ ਜਿਹੜੀ ਇਹ ਗੱਡੀ ਸੇਵਾ ਵਿੱਚ ਜਿਹੜੀ ਆ amritsar ਤੋਂ ਸ਼ਹੀਦਾਂ ਸਾਹਿਬ ਗੁਰਦੁਆਰੇ ਤੋਂ ਬੱਸ ਸਟੈਂਡ ਸੇਵਾ ਜਿਹੜੀ ਲੈ ਕੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ amritsar ਦੀਆਂ, ਸ਼ਹੀਦਾਂ ਸਾਹਿਬ ਦੀਆਂ। ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੀ ਸੇਵਾ ਨੇ, ਬੜੀ ਵੱਡੀ ਸੇਵਾ ਜਿਹੜੀ ਹੈ ਸਰਦਾਰ ਜੀ ਲੁੱਟੀ ਜਾ ਰਹੀ ਆ। ਤੇ ਮੈਨੂੰ ਇਸ ਤੋਂ ਵੀ ਕਿੰਨੇ ਚੱਕਰ ਲਾ ਲੈਂਦੇ ਹੋ ਸਵੇਰ ਦੇ ਤੁਸੀਂ ਫਿਰ?
ਬਾਬਾ ਜੀ ਦਾ ਹਿਸਾਬ ਨਹੀਂ ਲਾਇਆ, ਬਸ ਇਹ ਹੈ ਕਿ chopahira sahib ਜਦੋਂ 4:30 ਵਜੇ ਤੱਕ ਲੱਗ ਜਾਣ, ਜਿੰਨੇ ਲੱਗ ਜਾਣ, ਬਾਕੀ ਇਹ ਹਿਸਾਬ ਨਹੀਂ ਰੱਖਿਆ ਜੀ।
ਹਾਂ
ਸੇਵਾ ਦੇ ਵਿੱਚ ਹਿਸਾਬ ਨਹੀਂ ਰੱਖਣਾ ਪੈਂਦਾ ਜੀ।
ਹਾਂ, ਕਈ ਸੋਚਿਆ ਸੀ ਮਨ ਚ ਇਸ ਤਰ੍ਹਾਂ ਬਾਬਾ ਦੀਪ ਸਿੰਘ ਦਾ ਸੇਵਾ ਲੈਣਗੇ ਸਾਡੇ ਕੋਲ?
ਨਹੀਂ ਸੋਚਿਆ ਨਹੀਂ ਸੀ, ਪਰ ਉਹਨਾਂ ਨੇ ਲੱਲੀ ਹੈ।
ਲੱਲੀ ਆ।
ਹਾਂਜੀ, ਲੱਲੀ ਉਹਨਾਂ ਨੇ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਵਧੀਆ, ਬਹੁਤ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ, ਬੜਾ ਮਨ ਨੂੰ ਚੰਗਾ ਵੀ ਲੱਗਦਾ ਵਾ ਜਿਹੜੀ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੱਡੀਆਂ ਤਸਵੀਰਾਂ ਨੇ। ਲੋਕ ਜਿਹੜੇ ਨੇ ਸੇਵਾਦਾਰ ਜਿਹੜੇ ਨੇ, ਬਾਰੀ ਖੋਲਿਓ, ਬਾਰੀ ਖੋਲਿਓ। ਲੋਕ ਜਿਹੜੇ ਸੇਵਾਦਾਰ ਨੇ ਬੜੀ ਦੂਰ ਦੁਰਾਡੇ ਤੋਂ ਆ ਕੇ ਸੇਵਾ ਕਰਦੇ ਨੇ, ਬੜੀ ਦੂਰ ਦੁਰਾਡੇ ਤੋਂ ਆ ਕੇ ਸੇਵਾ ਕਰਦੇ ਨੇ ਅਤੇ ਇਸ ਗੱਡੀ ਵਿੱਚ ਆ ਕੇ ਲਾਹਾ ਲੈਂਦੀਆਂ ਨੇ। ਗੱਲਬਾਤ ਕਰਾਂਗੇ ਭੈਣ ਦੇ ਨਾਲ। ਇਹ ਭੈਣੇ, ਕੀ ਨਾਂ ਤੁਹਾਡਾ?
ਹਰਮੀਤ ਕੌਰ।
ਅਮੀਰ ਕੌਰ ਜੀ, ਕਿੱਥੋਂ ਆਏ ਜੀ?
ਅਸੀਂ ਅਟਾਰੀ ਤੋਂ।
ਅਟਾਰੀ ਤੋਂ।
ਹਾਂਜੀ।
ਸੋਚਿਆ ਸੀ ਇੱਥੇ ਵੀ ਆਟੋ ਤੇ ਜਾਣ ਦੀ ਬਜਾਏ ਗੱਡੀਆਂ ਤੇ ਜਾ ਕੇ ਘਰੇ ਜਾਂ ਬੱਸ ਸਟੈਂਡ ਤੱਕ ਸੇਵਾ ਲੈਤੀ ਜਾਊਗੀ?
ਨਹੀਂ।
ਤੇ ਕੀ ਕਹਿਣਾ ਚਾਹੋਗੇ? ਅਸੀਂ ਦੇਖਿਆ ਵੀ ਨਵੀਂ ਗੱਡੀ ਸਰਦਾਰ ਜੀ ਨੇ ਸੇਵਾ ਚਲਾਤੀ ਆ। ਜਿਹੜੀਆਂ ਭੈਣਾਂ chopahira sahib ਕੱਟ ਕੇ ਆਉਂਦੀਆਂ ਨੇ, ਉਹਨਾਂ ਨੂੰ ਆਟੋ ਦੀ ਜਾਣ ਦੀ ਬਜਾਏ ਉਹਨਾਂ ਨੂੰ ਸ਼ਹੀਦਾਂ ਸਾਹਿਬ ਗੁਰਦੁਆਰੇ ਤੋਂ ਬੱਸ ਸਟੈਂਡ ਤੱਕ ਜਿਹੜੀ ਸੇਵਾ ਵਾ ਨਵੀਂ ਗੱਡੀ ਵੀ ਦੇ ਦਿੱਤੀ ਗਈ ਆ।
ਅਸੀਂ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਤਲਬ ਕਿ ਇਹ ਸੇਵਾ ਚੁੱਕੀ ਆ। ਵਾਹਿਗੁਰੂ ਉਹਨਾਂ ਨੂੰ ਤਰੱਕੀ ਬਖਸ਼ੇ।
ਕਹਿੰਦੇ ਬਾਬਾ ਦੀਪ ਸਿੰਘ ਨੇ ਗੱਡੀ ਦਿੱਤੀ ਆ ਤੇ ਐਸ ਕਰਕੇ ਬਾਬਾ ਦੀਪ ਸਿੰਘ ਦੇ ਲੇਖੇ ਲਾ ਦਿੱਤੀ ਗਈ ਹੈ, ਸੇਵਾ ਸੰਗਤਾਂ ਵਿੱਚ ਲਾ ਦਿੱਤੀ ਗਈ ਆ।
ਬਹੁਤ ਵਧੀਆ ਗੱਲ ਆ, ਮਤਲਬ ਇਹਨਾਂ ਨੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਤੁਹਾਡਾ ਮਨ ਖੁਸ਼ ਕਰ ਦੇਣਗੀਆਂ। ਬਹੁਤ ਵੱਡੀਆਂ ਤਸਵੀਰਾਂ ਨੇ amritsar ਦੇ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ। ਤੇ ਵੀਰ ਨਾਲ ਗੱਲਬਾਤ ਕਰਦੇ ਆ। ਵੀਰੇ, ਕੀ ਨਾਂ ਤੇਰਾ?
ਮੇਰਾ ਨਾਂ ਬੰਟੀ ਆ ਜੀ।
ਬੰਟੀ ਵੀਰ, ਸੇਵਾ ਬੜੀ ਵੱਡੀ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਬਸ ਜੀ, ਬਾਬਾ ਜੀ ਨੇ ਮਿਹਰ ਕੀਤੀ ਆ, ਮਿਹਰ ਹੋਈ ਤਾਂ ਲਾਤੀ ਸੇਵਾ ਜੀ। ਹਾਂਜੀ।
ਅਸੀਂ ਦੇਖਿਆ ਸੰਗਤਾਂ ਜਿਹੜੀਆਂ ਠੰਡ 'ਚ ਖੱਜਲ ਖੁਆਰ ਹੁੰਦੀਆਂ ਸੀ, ਮੰਨ ਲਾ ਕਿਸੇ ਨੂੰ ਆਟੋ ਨਹੀਂ ਲੱਭਦਾ ਸੀ ਭੈਣਾਂ ਨੂੰ, ਤੁਸੀਂ ਉਹਨਾਂ ਨੂੰ ਬੱਸ ਸਟੈਂਡ ਤੱਕ ਸੇਵਾ ਨਿਭਾ ਰਹੇ ਹੋ।
ਹਾਂਜੀ ਹਾਂਜੀ ਜੀ, ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਤੱਕ।
ਤੇ ਮੈਨੂੰ ਇਸ ਤੋਂ ਗੱਡੀ ਅਸੀਂ ਦੇਖਿਆ ਗੱਡੀ ਨਵੀਂ ਆ, ਹਜੇ ਤਾਂ ਨੰਬਰ ਤੱਕ ਨਹੀਂ ਆਇਆ ਗੱਡੀ ਦਾ, ਤੇ ਸਿੱਧਾ ਸੇਵਾ 'ਚ ਲਾਤੀ ਲਿਆ ਕੇ।
ਹਾਂਜੀ, ਸਿੱਧੀ ਸੇਵਾ ਹੀ ਲਾਈ ਆ ਜੀ। ਛੋਟੀ ਗੱਡੀ ਸੀ ਪਹਿਲਾਂ, ਬਾਬਾ ਜੀ ਨੂੰ ਕਿਹਾ ਸੀ ਵੱਡੀ ਗੱਡੀ ਦਓਗੇ ਸੇਵਾ ਲਾਵਾਂਗੇ।
ਅੱਛਾ,
ਵੱਡੀ ਦਿੱਤੀ ਆ, ਸੇਵਾ ਤੇ ਲਾਤੀ ਆ।
ਕੀ ਲੱਗਦਾ ਵੀ ਹੁਣ ਵੱਡੀ ਗੱਡੀ ਦਿੱਤੀ ਹੈ, ਮੈਨੂੰ ਲੱਗਦਾ ਸ਼ਾਇਦ ਬਾਬਾ ਜੀ ਨੇ ਬੱਸ ਦੇ ਦੇਣੀ ਆ, ਤੇ ਉਹ ਵੀ ਸੇਵਾ ਹੀ ਲਾ ਦੋਗੇ?
ਇੱਕ ਹੋਰ ਮੰਗੀ ਆ ਬਾਬਾ ਜੀ ਗੱਡੀ, ਜੇ ਦੇਣਗੇ ਉਹ ਵੀ ਇੱਥੇ ਹੀ ਲਾਵਾਂਗੇ, ਸੇਵਾ ਤੇ ਲਾਵਾਂਗੇ।
ਸੇਵਾ ਹੀ ਲਾ ਦਿਓ।
ਹਾਂਜੀ।
ਤੇ ਕਿੰਨੇ ਕੁ ਗੇੜੇ ਲੱਗ ਜਾਂਦੇ ਆ ਰੋਜ਼ ਦੇ ਐਤਵਾਰ ਜਿੰਨੇ ਬਾਬਾ ਲਵਾ ਦੇ?
ਉਹ ਜਿੰਨੇ ਬਾਬਾ ਲਵਾ ਦੇ ਜੀ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਤੇ ਵੱਡੀ ਸੇਵਾ ਮੈਂ ਕਹਿ ਸਕਦਾ ਵੀਰਾਂ ਦੀ, ਜਿਹੜੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਸੇਵਾ ਵਿੱਚ ਇਹ ਗੱਡੀ ਲਾਈ ਗਈ ਆ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਵੀ ਸੰਗਤਾਂ chopahira sahib ਕੱਟ ਕੇ ਆਉਂਦੀਆਂ ਨੇ, ਉਹਨਾਂ ਦੀ ਸੇਵਾ ਵਿੱਚ ਇਹ ਜਿਹੜੀ ਗੱਡੀ ਲਾ ਦਿੱਤੀ ਗਈ ਆ। ਗੱਡੀ ਦਾ ਨੰਬਰ ਤੱਕ ਨਹੀਂ ਹਜੇ ਆਇਆ। ਹਾਂਜੀ ਵੀਰ ਜੀ,
ਮੇਰੀ 60 ਸਾਲ ਦੀ ਉਮਰ ਹੈ, ਮੈਨੂੰ 60 ਸਾਲ ਹੋ ਗਏ ਆ। ਮੈਂ ਸ਼ਹੀਦਾਂ ਸਾਹਿਬ ਦੇ ਲਾਗੇ ਰਹਿੰਦਾ, ਸਾਹਮਣੇ ਸਾਡੇ ਘਰ ਇੱਥੇ ਲਾਗੇ ਹੀ ਆ। ਮੈਂ ਜੀ ਇੰਨੀ ਸ਼ਹੀਦਾਂ ਸਾਹਿਬ ਤੇ ਇੰਨੀ ਮਾਨਤਾ ਵਾ, ਮੈਂ ਹੱਡ ਬੀਤੀ ਤੁਹਾਨੂੰ ਸੁਣਾ ਰਿਹਾ ਵਾਂ। 87 ਦੀ ਗੱਲ ਹੈ। ਮੈਨੂੰ ਕਿਸੇ ਨੇ ਮਗਰਮੱਛ ਜਿਹੜੇ ਵੱਡੇ ਵੱਡੇ ਬੰਦਿਆਂ ਨਾਲ ਵਾਹ ਪੈ ਗਿਆ ਤੇ ਮੇਰੇ ਨਾਲ ਬੜੀ ਉਹਨਾਂ ਨੇ ਜਾਸਤੀ ਕੀਤੀ। ਤੇ ਮੈਨੂੰ ਮੇਰੀ ਨਾਨੀ ਜੀ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਤੇਰਾ ਕਿਸੇ ਨੇ ਸਾਥ ਨਹੀਂ ਦੇਣਾ ਤੇ ਮਹਾਰਾਜ ਦੇ ਘਰ ਤੂੰ ਜਾਇਆ ਕਰ ਸ਼ਹੀਦਾਂ ਸਾਹਿਬ। ਤੇ ਮੈਂ ਉਹਨਾਂ ਦਿਨਾਂ ਵਿੱਚ ਰਾਤ ਨੂੰ ਨਾ ਇੱਥੇ ਕਾਰ ਸੇਵਾ ਹੁੰਦੀ 2 ਵਜੇ, ਗਾਗਰ ਸਾਹਿਬ ਆਉਂਦੀ ਹੈ ਹਰਿਮੰਦਰ ਸਾਹਿਬ ਤੋਂ, ਤੇ ਮੈਂ ਉੱਥੋਂ ਲਿਆ, ਮਤਲਬ ਉੱਥੋਂ ਕਾਰ ਸੇਵਾ ਹੁੰਦੀ 2 ਵਜੇ ਮਾਰਨਾ ਸ਼ੁਰੂ ਕਰਤਾ। ਤੇ ਚੌਂਕ ਚੌਂਕ 'ਚ CRP ਖੜੀ ਹੁੰਦੀ ਸੀ ਤੇ ਮੈਂ ਉਹਨਾਂ ਨੂੰ ਪੁੱਛਣਾ ਸ਼ੁਰੂ, ਉਹਨਾਂ ਨੇ ਮੈਨੂੰ ਪੁੱਛਣਾ ਵੀ ਕਿੱਥੋਂ ਆਏ, ਸਾਰੀ ਪੁੱਛ ਪੜਤਾਲ ਕਰਨੀ। ਤੇ 2-4 ਦਿਨ ਜਦੋਂ ਲਗਾਤਾਰ ਮੈਨੂੰ ਉਹਨਾਂ ਨੇ ਵੇਖਿਆ ਨਾ ਵੀ ਰੋਜ਼ ਰਾਤ ਨੂੰ ਜਾਂਦੇ, ਤੇ ਉਹਨਾਂ ਨੇ ਮੈਨੂੰ ਪੁੱਛਣਾ ਛੱਡਤਾ। ਤੇ ਇੱਥੇ ਸੇਵਾ ਕਰਨੀ ਤੇ ਮਹਾਰਾਜ ਅੱਗੇ ਅਰਦਾਸ ਕਰਨੀ, ਉੱਥੇ ਰੋਣਾ ਤੇ ਆਂਸੂ ਬਹਾ ਕੇ ਕਹਿਣਾ, ਮਾਲਕਾ ਤੇਰੇ ਘਰ ਕਾਹਦਾ ਘਾਟਾ ਵਾ। ਤੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਮੇਰੀ ਇੱਕ ਜ਼ਬਾਨ ਆ, ਕਿਤੇ ਲੱਖਾਂ ਜ਼ਬਾਨਾਂ ਵੀ ਹੋਣ ਨਾ ਤੇ ਮੈਂ ਤਾਰੀਫ ਨਹੀਂ ਕਰ ਸਕਦਾ। ਮੇਰੇ ਉਹ ਦਿਨ ਵਾਰੇ ਨਿਆਰੇ ਹੋ ਗਏ, ਉਹ ਦਿਨ ਹੋਰ, ਆਹ ਦਿਨ ਹੋਰ, ਮਤਲਬ ਮਗਰਮੱਛ ਜਿਹੜੇ ਸਾਰੇ ਭੱਜ ਭੁੱਜ ਗਏ, ਉਲਟਾ ਉਹ ਮੇਰੇ ਕੱਲਾ ਮੇਰੇ ਸ਼ਿਕੰਜੇ 'ਚ ਆ ਗਏ। ਤੇ ਉਹ ਦਾਤੇ ਦੀ ਇੰਨੀ ਮਿਹਰ ਆ, ਮੈਂ ਦੱਸ ਨਹੀਂ ਸਕਦਾ। ਐਵੇਂ ਨਹੀਂ ਇੰਨੀ ਦੁਨੀਆ ਆਂਦੀ ਇੱਥੇ। ਵੱਡੇ ਵੱਡੇ ਜਿਹੜੇ ਮੰਤਰੀ ਆ ਕੇ ਝੁਕਦੇ ਆ, ਪਰ ਲੋੜ ਆ ਕਿ ਸ਼ਰਧਾ ਨਾਲ ਜਿਹੜਾ ਆਵੇ। ਜਿਹੜਾ ਕਹੇ ਜੀ ਮੈਂ ਇੱਥੇ ਆ ਕੇ ਕੋਈ ਚਤਰਬਾਜੀ ਨਾਲ ਹਾਸਲ ਕਰ ਲਾਂ, ਚਤਰਬਾਜੀ ਨਾਲ ਕੁਛ ਨਹੀਂ ਹਾਸਲ ਹੋਣਾ। ਬਾਕੀ ਇੱਥੇ ਦਾਤੇ ਦੀ ਇੰਨੀ ਮਿਹਰ ਆ, ਜਿਹੜੀ ਸਾਲ ਸਵਾ ਸਾਲ ਤੋਂ ਇੰਨਾ ਰਸ਼ ਹੋਣ ਲੱਗ ਪਿਆ। ਚੁਪਹਿਰੇ ਹੋਰੋਂ ਵੀ ਹੁੰਦੇ ਸੀ, ਮੈਂ ਸਾਰੀ ਉਮਰ ਇੱਥੇ ਹੀ ਕੱਟੀ ਹੈ, ਚੁਪਹਿਰੇ ਹੋਰੋਂ ਵੀ ਹੁੰਦੇ ਸੀ, ਪਰ ਇਹ ਸਾਲ ਸਵਾ ਸਾਲ ਤੋਂ ਇੰਨਾ ਰਸ਼ ਹੈ, ਪੁੱਛੋ ਹੀ ਕੁਛ ਨਾ।
ਕੀ ਲੱਗਦਾ ਸੀ ਮਗਰਮੱਛਾਂ ਨਾਲ ਤੁਹਾਡਾ ਮੁਕਾਬਲਾ ਤੁਸੀਂ ਕਰ ਸਕਦੇ ਸੀ? ਕੀ ਲੱਗਦਾ ਸੀ ਕੋਈ ਅਦਾਲਤ, ਕੋਈ ਪ੍ਰਸ਼ਾਸਨ ਕਰ ਸਕਦਾ ਸੀ ਜਾਂ ਤੁਸੀਂ ਕਰ ਸਕਦੇ ਸੀ?
ਨਾ ਜੀ ਨਾ, ਮੈਨੂੰ ਕੋਈ ਉਮੀਦ ਹੀ ਨਹੀਂ, ਮੇਰਾ ਕੋਈ ਉਮੀਦ ਨਹੀਂ। ਜਿਹੜੇ ਕਚਹਿਰੀ ਦੇ ਵਿੱਚ ਵੀ ਜਿਹੜੇ ਵਕੀਲ ਵੀ ਨਾ ਜਿਨ੍ਹਾਂ ਨੇ ਕੇਸ ਲੜੇ, ਉਹ ਵੀ ਮੈਨੂੰ ਸ਼ਾਬਾਸ਼ ਦੇਣ ਵੀ ਤੇਰਾ ਕੋਈ ਅਸੀਂ ਮੰਨਦੇ ਨਹੀਂ ਵੀ ਤੂੰ ਇੰਨਾ ਕਾਮਯਾਬ ਹੋ ਜਾਏਗਾ।
ਪਰ ਤੁਸੀਂ ਉਹਨਾਂ ਨੂੰ ਕਿਹਾ ਵੀ ਮੇਰੇ ਪਿੱਛੇ baba deep singh ਦਾ ਹੱਥ ਆ, baba deep singh ਖੰਡੇ ਵਾਲਾ ਖੁਦ ਆਪ ਆ।
ਵੇਖੋ ਉੱਥੇ ਕਹਿੰਦੇ ਨਾ, ਜਿਸਕੇ ਸਿਰ ਉੱਪਰ ਤੁਮ ਸੁਆਮੀ ਸੋ ਦੁੱਖ ਐਸਾ ਪਾਵੇ, ਜਿਸਕੇ ਸਿਰ ਉੱਪਰ ਤੁਮ ਖਲੋਆ ਉਸਕਾ ਬਾਲ ਨਾ ਬਾਂਕਾ ਹੋਆ। ਇਹ ਗੱਲ ਬਿਲਕੁਲ ਸਹੀ ਹੈਗੀ ਜੇ। ਉਹ ਦਾਤਾ ਐਸਾ ਮੇਰੇ ਤੇ ਸਿਰ ਤੇ ਹੱਥ ਹੋਇਆ ਕਿ ਮੈਂ ਕਹਿੰਦਾ ਉਹ ਅਦਾਲਤ ਵਿੱਚ ਵੀ ਮੈਂ ਜਦੋਂ ਗਿਆ ਨਾ, ਤੇ ਮੇਰੀ ਛੋਟੀ ਜਿਹੀ ਉਸ ਟਾਈਮ ਤੇ ਉਮਰ ਸੀ 21 ਕੁ ਸਾਲ ਦੀ, ਤੇ ਮੈਂ ਉਹ ਆਪ ਹੀ ਸਾਈਂ ਮੇਰੇ ਮੂੰਹੋਂ ਜੋ ਹੁੰਦਾ ਸੀ ਨਾ, ਮੇਰੇ ਵਾਰੇ ਨਿਆਰੇ ਹੋਈ ਜਾਂਦੇ ਸੀ, ਜੋ ਹੁੰਦਾ ਸੀ ਨਾ ਸਿੱਧੀਆਂ ਪਈ ਜਾਂਦੀਆਂ ਸੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਹਜੇ ਵੀ ਘਬਰਾ ਜਾਂਦੇ ਨੇ ਜ਼ਿੰਦਗੀ ਤੋਂ, ਡੋਲ ਜਾਂਦੇ ਨੇ, ਚਾਹੇ ਗਰੀਬੀ ਆ, ਮਾੜਾ ਸਮਾਂ ਵਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਜ਼ਿੰਦਗੀ ਦੇ ਵਿੱਚ ਧੁੱਪ ਛਾਂ ਜਿਹੜੀ ਹੈ ਨਾ ਆਉਂਦੀ ਆਉਂਦੀ ਹੈ, ਬੜਾ ਲਾਹ ਚੜ੍ਹਾਅ ਆਉਂਦੇ ਆ। ਸਾਡੀ ਜਿਹੜੀ ਜ਼ਿੰਦਗੀ ਨਾ ਇੱਕ ਜਿਵੇਂ ਪਹਾੜੀ ਇਲਾਕਾ ਨਹੀਂ ਹੁੰਦਾ, ਮੋੜ ਭੋਂ ਆਉਂਦੇ ਆ, ਲਾਹ ਚੜ੍ਹਾਅ ਆਉਂਦੇ ਆ, ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਹੁੰਦੇ ਆ। ਪਰ ਇਨਸਾਨ ਨੂੰ ਕਦੀ ਘਬਰਾਉਣਾ ਨਹੀਂ ਚਾਹੀਦਾ। ਇਹ ਜਿਹੜੀ ਸਾਡੀ ਧਰਤੀ ਹੈ ਨਾ, ਇਹ ਕਰਮ ਭੂਮੀ ਹੈ। ਇੱਥੇ ਕਰਮ ਬੰਦਾ ਸਹੀ ਕਰੇ, ਜੋ ਬੰਦਾ ਜਿਸ ਤਰ੍ਹਾਂ ਦੇ ਵੀ ਹਾਲਾਤਾਂ ਦੇ ਵਿੱਚ ਚੱਲਦਾ ਨਾ ਬੰਦਾ, ਉਹੋ ਜਿਹੇ ਹਾਲਾਤ ਬਣ ਜਾਂਦੇ ਆ। ਪਰ ਬੰਦੇ ਨੂੰ ਕਦੀ ਘਬਰਾਉਣਾ ਨਹੀਂ ਚਾਹੀਦਾ। ਮਹਾਰਾਜ ਦੇ ਅੱਗੇ ਸਿਰ ਝੁਕਾਵੇ, ਚੰਗੇ ਕੰਮ ਕਰੇ, ਉਹਦੇ ਘਰ ਕਿਸੇ ਗੱਲ ਦਾ ਘਾਟਾ ਨਹੀਂ ਹੈ।
ਹਾਂਜੀ।
ਧੰਨਵਾਦ ਜੀ। ਤੁਸੀਂ ਦੇਖਿਆ ਸੰਗਤਾਂ ਆਪਣੇ ਮੂੰਹ ਤੋਂ ਜ਼ਬਾਨੀ ਦੱਸ ਰਹੀਆਂ ਨੇ ਕਿੰਨਾ ਸੰਗਤਾਂ ਨੂੰ ਫਾਇਦਾ ਹੋ ਰਿਹਾ, ਸੰਗਤਾਂ ਕਿੰਨੀਆਂ ਲਾਹਾ ਲੈ ਰਹੀਆਂ ਨੇ। ਸਾਡੀ ਸੰਗਤਾਂ ਨੂੰ ਅਪੀਲ ਆ ਭਾਈ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਜਾਓ, ਇੱਥੇ ਆ ਕੇ ਨਤਮਸਤਕ ਹੋ, ਤੁਹਾਡੀਆਂ ਹਰ ਆਸਾਂ ਮੁਰਾਦਾਂ ਜਿਹੜੀਆਂ ਪੂਰੀਆਂ ਹੋਣਗੀਆਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar।